ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜੇਕਰ ਤੁਹਾਡੀ ਨੌਕਰੀ ਦੇ ਵਿੱਚ ਸਰਕਾਰੀ ਨੌਕਰੀ 'ਚ ਪ੍ਰਮੋਸ਼ਨ ਨਹੀਂ ਹੋ ਰਹੀ ਜਾਂ ਫਿਰ ਤੁਹਾਡੀ ਘਰਵਾਲੀ ਨੂੰ ਨੌਕਰੀ ਨਹੀਂ ਮਿਲ ਰਹੀ, ਤਾਂ ਅੱਜ ਹੀ ਇਸ ਪਖੰਡਣੀ ਮਾਤਾ ਦੇ ਨਾਲ ਸੰਪਰਕ ਕਰੋ। ਸਿਰਫ ਤੁਹਾਡਾ ਕੀ ਲੱਗਣਾ, ਨਾ ਕੋਈ ਪੈਸਾ, ਸਿਰਫ ਇੱਕ ਕੜਾਹੀ ਦੇਣੀ ਆ। ਦੇਖੋ ਫਿਰ ਕਿਵੇਂ ਘਰੇ ਬੈਠੇ ਬਿਠਾਏ ਨੂੰ ਸਰਕਾਰੀ ਨੌਕਰੀ ਮਿਲੇਗੀ। ਜੀ ਹਾਂ, ਤੁਸੀਂ ਸੋਚਦੇ ਹੋਵੋਗੇ ਕਿ ਅਜਿਹਾ ਕੀ ਹੈ, ਤਾਂ ਦੱਸ ਦਈਏ ਕਿ ਇਹਨਾਂ ਪਖੰਡੀਆਂ ਦੇ ਵੱਲੋਂ ਜਿਹੜੇ ਪਖੰਡਵਾਦ ਕੀਤੇ ਜਾਂਦੇ ਨੇ, ਲੋਕਾਂ ਨੂੰ ਗੁੰਮਰਾਹ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾਂਦੇ ਨੇ, ਜਿਸ ਦੇ ਵਿੱਚ ਲੋਕਾਂ ਨੂੰ ਕਿਹਾ ਜਾਂਦਾ ਸੀ ਤੁਹਾਨੂੰ ਨੌਕਰੀਆਂ ਦਿਵਾਵਾਂਗੇ, ਅ, ਤੁਹਾਡੇ ਕੰਮ ਇਸ ਕਰਕੇ ਰੁਕੇ ਹੋਏ ਨੇ, ਤੁਸੀਂ ਮਾਤਾ ਦੇ ਨਾਂ ਦੀ ਕੜਾਹੀ ਨਹੀਂ ਦਿੱਤੀ ਜਾਂ ਫਿਰ ਤੁਸੀਂ ਇੱਥੇ ਸੁੱਖ ਸੁੱਖੀ ਸੀ ਜਿਸ ਕਰਕੇ ਤੁਹਾਡੇ ਜਿਹੜੇ ਕੰਮ ਅ, ਰੁਕੇ ਹੋਏ ਨੇ। ਤਾਂ ਇਹ ਪਖੰਡੀ ਲੋਕਾਂ ਨੂੰ ਇਸ ਕਦਰ ਨਾਲ ਵਹਿਮਾਂ ਭਰਮਾਂ ਦੇ ਵਿੱਚ ਫਸਾਉਂਦੇ ਨੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਇਹ ਜਨਾਨੀ ਦੇ ਡੇਰੇ ਦੇ ਵਿੱਚ ਆਇਆ ਇਹ ਬੰਦਾ ਅ, ਜਿਹੜਾ ਕਿ ਇਸ ਦੇ ਗੁੱਸੇ ਨੂੰ ਕੰਟਰੋਲ ਇਸ ਮਾਤਾ ਨੇ ਕੀਤਾ ਤੇ ਉਸ ਤੋਂ ਬਾਅਦ ਕਹਿੰਦੀ ਵੀ ਤੁਹਾਡੇ ਘਰ ਦੇ ਵਿੱਚ ਹੋਰ ਵੀ ਕੋਈ ਹੈ ਜਿਹੜਾ ਸਰਕਾਰੀ ਨੌਕਰੀ ਮੰਗਦਾ। ਭਾਈ ਇਹੋ ਜਿਹਾ ਕਿਹੜਾ ਘਰ ਆ, ਹਰੇਕ ਅ, ਪੜ੍ਹੇ ਲਿਖੇ ਬੱਚੇ ਨੂੰ ਹੁੰਦਾ ਹੀ ਆ ਵੀ ਮੈਨੂੰ ਸਰਕਾਰੀ ਨੌਕਰੀ ਮਿਲੇ। ਇਹ ਤਾਂ ਇੱਕ ਤੁੱਕਾ ਲਾ ਦਿੰਦੇ ਜਿਹਦਾ ਲੱਗ ਗਿਆ ਲੱਗ ਗਿਆ। ਤਾਂ ਦੂਜੇ ਪਾਸੇ ਫਿਰ ਉਹ ਕਹਿੰਦੇ ਆ ਵੀ ਹਾਂ ਵੀ ਤੁਹਾਡੇ ਘਰ ਦੇ ਵਿੱਚ ਹੋਰ ਕਿਸ ਨੂੰ ਨੌਕਰੀ ਚਾਹੀਦੀ, ਤਾਂ ਫਿਰ ਉਹ ਕਹਿੰਦਾ ਵੀ ਮੇਰੀ ਘਰ ਵਾਲੀ ਨੂੰ ਚਾਹੀਦੀ। ਤਾਂ ਫਿਰ ਅੱਗੋਂ ਮਾਤਾ ਨੇ ਕੀ ਆਸ਼ੀਰਵਾਦ ਦਿੱਤਾ, ਦੇਖ ਲਓ ਇਹ ਵੀਡੀਓ।
जैसी भक्ति वैसे शक्ति, ठीक है ना?
हम्म।
आपके ऊपर डिपेंड है, अगर आपने ठीक करना है तो थोड़ा सा और कर।
चाय पीनी, चाय बना दी।
अब तो नहीं पत्नी डर रही?
अब नहीं डरती माँ।
गुस्सा
गुस्सा भी बहुत कंट्रोल में है।
कंट्रोल है ना मेरे बच्चे?
हाँ।
तो बोल साचे दरबार की, महामाई की।
बोलो।
बड़ी जल्दी कढ़ाई आनी है और तुम्हारी नौकरी में प्रमोशन होनी है। कोई और भी नौकरी से तुम्हारे घर में परेशान है बेटा?
मेरी बीवी थोड़ा नौकरी चक्कर में लगी रहती है माँ।
अच्छा, वो परेशान है।
वो परेशान है भाई, मुझे कहीं जॉब मिल जाए, ठीक सा काम मिल जाए।
लगवा दूं जॉब उसकी फिर?
लगवा दो माँ।
चल कोई बात नहीं बेटा, मुझे अपना जय।
ਵੀਡੀਓ ਤੁਸੀਂ ਦੇਖ ਹੀ ਲਈ। ਜੇਕਰ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਸਰਕਾਰੀ ਨੌਕਰੀਆਂ ਮਿਲਣ ਲੱਗ ਜਾਣ ਤਾਂ ਫਿਰ ਸਰਕਾਰਾਂ ਦੇ ਖਿਲਾਫ ਧਰਨੇ ਲਗਾਉਣ ਦੀ ਨੌਜਵਾਨਾਂ ਨੂੰ ਜ਼ਰੂਰਤ ਹੀ ਨਹੀਂ, ਜਿਨ੍ਹਾਂ ਨੇ ਇੰਨੀਆਂ ਪੜ੍ਹਾਈਆਂ ਹਾਸਲ ਕੀਤੀਆਂ ਤੇ ਅੱਜ ਨੌਕਰੀਆਂ ਦੇ ਵਾਸਤੇ ਦਰ-ਦਰ ਦੇ ਉੱਤੇ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਤੇ ਲਗਾਤਾਰ ਉਹ ਬਾਹਰ ਦਾ ਰੁਖ ਤਾਂ ਹੀ ਕਰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਬੇਰੁਜ਼ਗਾਰੀ ਹੈ ਤੇ ਬਾਹਰ ਜਾ ਕੇ ਭਵਿੱਖ ਨੂੰ ਸੁਧਾਰਨਗੇ, ਚੰਗਾ ਕੰਮ ਕਰਨਗੇ। ਪਰ ਕਈ ਵਾਰ ਤਾਂ ਉੱਥੇ ਜਾ ਕੇ ਵੀ ਉਹਨਾਂ ਦੇ ਨਾਲ ਜੱਗੋ ਤੇਰਵੀਂ ਹੋ ਜਾਂਦੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਲ ਦੇ ਵਿੱਚ ਅ, ਵੱਡੀ ਗਿਣਤੀ 'ਚ ਭਾਰਤੀ ਨੂੰ ਡਿਪੋਰਟ ਕੀਤਾ ਗਿਆ ਜੋ ਕਿ ਚੰਗੇ ਭਵਿੱਖ ਵਾਸਤੇ ਗਏ ਸੀ। ਪਰ ਦੇਖਿਆ ਜਾਂਦਾ ਕਿ ਇਹ ਪਖੰਡੀ ਨੇ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਫਸਾਉਂਦੇ ਨੇ, ਤੁਹਾਡੇ ਅ, ਗ- ਤੁਹਾਨੂੰ ਗੁੰਮਰਾਹ ਕਰਕੇ ਤੁਹਾਡੇ ਤੋਂ ਮੋਟੀ ਕਮਾਈ ਕਰ ਲੈਂਦੇ ਨੇ। ਨੌਕਰੀ ਮਿਲਣੀ ਹੈ ਤੁਹਾਡੀ ਪੜ੍ਹਾਈ ਨਾਲ, ਤੁਹਾਡੀ ਕਿਸਮਤ ਨਾਲ। ਤੇ ਪਰ ਦੂਜੇ ਪਾਸੇ ਜੇਕਰ ਤੁਹਾਨੂੰ ਲੱਗਦਾ ਕਿ ਇਹ ਪਖੰਡੀ ਐਵੇਂ ਲੋਕਾਂ ਨੂੰ ਨੌਕਰੀਆਂ ਦਿਵਾਉਣ ਲੱਗ ਜਾਣ, ਤਾਂ ਸਭ ਤੋਂ ਪਹਿਲਾਂ ਵੱਡੀਆਂ ਪੋਸਟਾਂ ਦੇ ਇਹਨਾਂ ਦੇ ਨਿਆਣੇ ਲੱਗੇ ਹੋਣ। ਤਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਫਸੋ, ਇਹਨਾਂ ਲੋਕਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ, ਤੁਹਾਨੂੰ ਸਿਰਫ ਗੁੰਮਰਾਹ ਕਰਦੇ ਨੇ। ਬਾਕੀ ਤੁਹਾਡਾ ਅਜਿਹੀਆਂ ਵੀਡੀਓ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.